ਫਿਰੋਜ਼ਪੁਰ ਵਿੱਚ ਲਗਾਤਾਰ ਹੋ ਰਹੀਆਂ ਲੁੱਟ-ਖੋਹ ਅਤੇ ਸਨੈਚਿੰਗ ਦੀਆਂ ਵਾਰਦਾਤਾਂ ਦੇ ਕਾਰਨ ਹੋ ਰਹੀ ਪੁਲਿਸ ਦੀ ਕਿਰਕਰੀ ਵਿੱਚ ਅੱਜ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਪਿਛਲੇ ਦਿਨੀ ਪਿੰਡ ਬੂਟੇਵਾਲਾ ਕੋਲ ਗੈਸ ਏਜੰਸੀ ਦੇ ਇੱਕ ਕਰਿੰਦੇ ਕੋਲੋਂ ਕਰੀਬ 4 ਲੱਖ ਰੁਪਏ ਦੀ ਖੋਹ ਕਰਕੇ ਮੁਲਜ਼ਮ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ ਸੀ ਅਤੇ ਅੱਜ ਇਹਨਾਂ ਮੁਲਜ਼ਮਾਂ ਨੂੰ Ferozepur Police ਦੇ ਵੱਲੋਂ 1 ਲੱਖ ਦੀ ਨਕਦੀ ਸਮੇਤ ਤਿੰਨ ਦੋਸ਼ੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਗੁਰਮੀਤ ਸਿੰਘ ਚੀਮਾ ਨੇ ਦੱਸਿਆ ਕਿ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਵੀ ਅਹਿਮ ਸੁਰਾਗ ਪੁਲਿਸ ਦੇ ਹੱਥ ਲੱਗ ਸਕਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਦੇ ਚੱਲਦਿਆਂ ਲੋਕਾਂ ਦੇ ਮਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਅਤੇ ਲੋਕ ਟਕਟਕੀ ਲਗਾ ਕੇ ਪੁਲਿਸ ਪ੍ਰਸ਼ਾਸਨ ਵੱਲ ਦੇਖ ਰਹੇ ਨੇ।
ਇਹ ਇਸ ਤਰ੍ਹਾਂ ਹੋਇਆ ਜੀ, ਮਿਤੀ 2/10/21 ਨੂੰ HP gas agency ਹੈ, ਉੱਥੋਂ ਇਹ ਨਾ ਜੀ ਸਿਲੰਡਰ ਲੈ ਕੇ ਇਹਦੇ ਵਿੱਚ ਸਿਲੰਡਰ ਜਿਹੜਾ ਟਰਾਲੀ ਉਹ 'ਚ ਟੂਲ ਬਾਕਸ ਬਣਾਇਆ ਸੀ, ਉਹਦੇ ਵਿੱਚ 4.5 ਲੱਖ ਦੇ ਕਰੀਬ ਜਿਹੜੇ ਨੇ ਇਹ ਪੈਸੇ ਲੈ ਕੇ ਤੇ ਇਹ ਆਪਣਾ ਪੈਸੇ ਛੱਡਣ ਵੀ ਆ ਰਹੇ, ਨਾਲ ਡਿਲੀਵਰੀ ਕਰਨ ਆ ਰਹੇ ਸੀ। ਤੇ ਰਸਤੇ ਦੇ ਵਿੱਚ ਹੀ ਉੱਥੋਂ ਕਿੱਲਾ ਕੁ ਥੋੜ੍ਹਾ ਦੂਰ ਜਾ ਕੇ ਉਹਨਾਂ ਨੇ ਗੱਡੀ ਰੋਕ ਕੇ ਤੇ ਇਹਨੂੰ ਮੁੰਡੇ ਨੂੰ ਕੁੱਟਮਾਰ ਕਰਕੇ ਤੇ ਇਹ 6 ਜਣੇ ਗੱਡੀ ਤੇ ਆਏ, ਇਹਨਾਂ ਨੇ ਉਹਨਾਂ ਕੋਲ ਪੈਸੇ ਜਿਹੜਾ ਕੈਸ਼ ਹੈ ਖੋਹ ਕੇ ਲੈ ਗਏ।
ਕਿੰਨਾ ਕੈਸ਼ ਉਰੋਂ ਖੋਇਆ ਹੈਗਾ ਸੀਗਾ ਤੇ ਕਿੰਨੇ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ, ਇਹ ਕੌਣ ਹੈਗੇ ਸੀਗੇ?
ਇਹ ਇਹਨਾਂ ਦੇ ਵਿੱਚੋਂ ਜੀ ਉਦੋਂ ਇਹਨਾਂ ਨੇ ਕੈਸ਼ ਖੋਇਆ ਕਿ 4,24,000 ਕੁਛ ਹੈ, ਜਿਨ੍ਹਾਂ ਵਿੱਚੋਂ ਕਿ ਇਹ ਐਕਚੁਅਲੀ ਕੀ ਹੋਇਆ ਕਿ ਜਿਹੜਾ ਹੈਗਾ ਨਾ ਜੀ ਆਪਣਾ ਅਜੇ ਤੇ ਜਿਹੜਾ ਸਾਜਨ ਹੈ, ਇਹ ਆਪਣੇ ਸਾਲਾ ਭਣਵਈਆ, ਮਤਲਬ ਕਿ ਰਿਸ਼ਤੇਦਾਰੀ ਹੈ। ਇਹ ਜਦੋਂ ਉੱਥੋਂ ਟਰਾਲੀ ਤੁਰਨ ਲੱਗੀ, ਇਹਨੇ ਸਾਜਨ ਨੂੰ ਫੋਨ ਕਰਤਾ ਕਿ ਟਰਾਲੀ ਤੁਰ ਪਈ ਕਿ ਤੁਸੀਂ ਆ ਜਾਓ। ਇਹਨੂੰ ਪਤਾ ਸੀ ਕੈਸ਼ ਵਿੱਚ ਹੈਗਾ। ਤੇ ਜਦੋਂ ਇਹ ਟਰਾਲੀ ਤੁਰ ਪਈ, ਇਹ ਕਿੱਲਾ ਕੁ ਗਏ ਤੇ ਇਹਨਾਂ ਨੇ ਆ ਕੇ ਘੇਰ ਲਿਆ। ਫਿਰ ਇਹ ਸਾਡੀ ਜਿਹੜੀ ਟੀਮ ਹੈ, ਸਾਡੇ ਰਾਜਪਾਲ ਸੰਧੂ ਐਸਐਸਪੀ ਸਾਹਿਬ, ਉਹਨਾਂ ਦੇ ਹਦਾਇਤਾਂ ਮੁਤਾਬਕ ਸਾਡੇ ਡੀਐਸਪੀ ਜਗਦੀਸ਼ ਕੁਮਾਰ ਔਰ ਸੀਏ ਇੰਸਪੈਕਟਰ ਜਤਿੰਦਰ ਕੁਮਾਰ ਔਰ ਇਹਨਾਂ ਦੀ ਟੀਮ ਨੇ ਬੜਾ ਵਧੀਆ ਸ਼ਲਾਘਾਯੋਗ ਕੰਮ ਕੀਤਾ ਕਿ ਜਿਹੜਾ ਕਿ ਇਹਨਾਂ ਨੂੰ ਟਰੇਸ ਕਰ ਲਿਆ।
ਇਹ ਕਿੰਨੇ ਘੰਟਿਆਂ 'ਚ ਸੁਲਝਾ ਗਏ?
ਕੀ
ਇਹ 2-3 ਦਿਨ ਵਿੱਚ ਹੀ ਹੋ ਗਿਆ ਜੀ।
ਕੀ ਬਰਾਮਦ ਕੀਤਾ ਸਰ ਇਹਨਾਂ ਨੂੰ, ਕਿੰਨੇ ਬੰਦੇ ਗ੍ਰਿਫਤਾਰ ਕੀਤੇ ਆ?
ਇਹਨਾਂ ਦੇ ਵਿੱਚੋਂ ਜੀ ਬੰਦੇ ਅਸੀਂ 3 ਗ੍ਰਿਫਤਾਰ ਕਰ ਲਏ ਨੇ ਔਰ ਇੱਕ ਗੱਡੀ ਗ੍ਰਿਫਤਾਰ ਕਰ ਲਈ, ਲੱਖ ਰੁਪਈਆ ਇਹਨਾਂ ਕੋਲ ਲੈ ਲਿਆ, ਬਾਕੀ ਜਿਹੜਾ ਇੱਕ ਮੋਟਰਸਾਈਕਲ, 2 ਮੋਬਾਈਲ।
ਕਿੰਨੇ ਬੰਦੇ ਰਹਿ ਗਏ ਜੀ ਹੁਣ ਬਾਕੀ?
ਬੰਦੇ ਸਾਰੇ 4 ਰਹਿ ਗਏ ਨੇ ਜੀ, ਉਹ ਵੀ ਜਲਦੀ ਜਲਦੀ ਗ੍ਰਿਫਤਾਰ ਕਰ ਲਾਂਗੇ ਔਰ ਬਾਈ ਨੇ ਪਤਾ ਲੱਗ ਗਿਆ।
ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਕੋਈ ਇਹਨਾਂ ਦਾ ਪਿਛਲਾ ਕ੍ਰਿਮੀਨਲ ਰਿਕਾਰਡ?
ਹਾਂਜੀ, ਪਿਛਲਾ ਹਾਂਜੀ, ਪਿਛਲਾ ਜਿਹੜਾ ਸਾਜਨ ਦੇ 86 ਹੈ ਨਾ, ਇਹ ਤੇ ਪਰਚਾ ਦਰਜ ਹੈ ਇੱਕ ਕੈਂਟ ਥਾਣੇ ਦੇ ਵਿੱਚ, ਉਹ ਵੀ ਲੁੱਟਾਂ ਖੋਹਾਂ ਦਾ।
ਇਹ ਪਹਿਲੇ ਵੀ ਕਰਦੇ ਆ ਰਹੇ ਹੈਗੇ ਆ ਸਰ? ਹੁਣ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਕਾਰਵਾਈ ਹੈ ਜੀ, ਇਹਨਾਂ ਨੂੰ ਅਸੀਂ ਇਹਨਾਂ ਦੀ ਅਰੈਸਟ ਪਾਤੀ ਹੈ ਔਰ ਜਿਹੜੇ ਚਾਰ ਦੋਸ਼ੀ ਹੋਰ ਫੜਨ ਵਾਲੇ ਨੇ, ਇਹ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਫਿਰ ਜੋ ਵੀ ਗਾਂਹ ਸਾਹਮਣੇ ਆਏਗਾ ਉਹ ਤੁਹਾਨੂੰ ਦੱਸਿਆ ਜਾਏਗਾ ਕਿ ਇਹਦੇ ਵਿੱਚ।
ਫਿਰ ਕਲੂ ਕਿਵੇਂ ਮਿਲਿਆ ਜੀ ਤੁਹਾਨੂੰ ਇਹਨਾਂ ਦਾ ਐਕਿਊਜ਼ ਦਾ?
ਕਲੂ ਤੇ ਇਸ ਤਰ੍ਹਾਂ ਜੀ, ਉਹ ਐਕਚੁਅਲੀ ਸਾਨੂੰ ਨਾ ਸ਼ੱਕ ਪੈ ਗਿਆ ਸੀ ਉਸ ਦਿਨ ਹੀ ਜਦੋਂ ਅਸੀਂ ਗਏ ਆ ਨਾ ਉੱਥੇ, ਅਸੀਂ ਉਸ ਦਿਨ ਹੀ ਮੀਂਹ ਪੈਂਦਾ ਸੀ, ਉਸ ਦਿਨ ਹੀ ਸਾਨੂੰ ਸ਼ੱਕ ਪੈ ਗਿਆ ਕਿ ਕਿਸੇ ਨੇ ਗੈਸ ਏਜੰਸੀ 'ਚੋਂ ਫੋਨ ਕੀਤਾ ਤੇ ਕਿ ਇਹਦੇ ਵਿੱਚ ਪੈਸੇ ਨੇ।
ਤੇ ਉਸ ਦਿਨ ਸਾਨੂੰ ਸ਼ੱਕ ਤੇ ਪੈ ਗਿਆ ਕਿ ਗੈਸ ਏਜੰਸੀ 'ਚ ਕੋਈ ਨਾ ਕੋਈ ਬੰਦਾ ਨਿਕਲੇਗਾ।
ਇਹ ਅਜੇ ਉਸ ਟਾਈਮ ਡਿਊਟੀ ਤੇ ਸੀਗਾ ਏਜੰਸੀ 'ਚ?
ਜੀ। ਹਾਂਜੀ, ਉਹਨਾਂ ਡਿਊਟੀ ਤੇ ਨਾਲ ਨਹੀਂ ਸੀ।
ਅੱਛਾ, ਇਹ ਉਹਨਾਂ ਨਾਲ ਨਹੀਂ ਸੀਗਾ ਡਿਊਟੀ?
ਇਹਨੇ ਫੋਨ ਕੀਤਾ ਨਾ ਉਹਨਾਂ ਨੂੰ ਕਿ ਪੈਸੇ ਤੇ ਔਰ ਉਹ ਸਿਲੰਡਰ ਲੈ ਕੇ ਤੁਰ ਪਿਆ, ਤੇ ਕਿੱਲਾ ਕੋਲ ਜਾ ਕੇ ਉਹਨਾਂ ਘੇਰ ਲਿਆ ਅੱਗੇ ਉਹਨਾਂ ਨੇ।
ਸਰ, ਡਰਾਈਵਰ ਕੌਣ ਸੀ ਗੱਡੀ ਦਾ?
ਡਰਾਈਵਰ ਨਹੀਂ, ਡਰਾਈਵਰ ਨਹੀਂ ਹੈ ਉਹ।
ਵਿਜੇ ਕੁਮਾਰ।
ਪਹਿਲੋਂ ਮਤਲਬ ਬਦਲ ਦਿੱਤਾ ਹੈਗਾ ਬੰਦਾ ਜੀ।
ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।